ਇਸ ਦੁਨੀਆ ਤੇ ਅਨੇਕਾਂ ਹੀ ਲੋਕ ਜੰਮਦੇ ਹਨ ਤੇ ਅਨੇਕਾਂ ਹੀ ਇਸ ਦੁਨੀਆ ਤੋਂ ਚਲੇ ਜਾਂਦੇ ਨੇ ਤੇ ਕਈਆਂ ਦਾ ਜਾਣਾ ਸਿਰਫ ਪਰਿਵਾਰ ਹੀ ਨਹੀਂ ਬਲਕਿ ਸਮਾਜ ਲਈ ਇੱਕ ਵੱਡਾ ਘਾਟਾ ਹੁੰਦਾ ਹੈ ਤੇ ਅਜਿਹਾ ਹੀ ਘਾਟਾ ਦੇ ਗਿਆ Rajvir jawanda, ਜੋ ਇਸ ਦੁਨੀਆ ਤੋਂ ਆਪ ਤਾਂ ਗਿਆ ਪਰ ਆਪਣੇ ਚਾਹੁਣ ਵਾਲੇ ਪੰਜਾਬੀਆਂ ਤੇ ਦੇਸ਼ਾਂ ਵਿਦੇਸ਼ਾਂ ਵਿੱਚ ਪਿਆਰ ਕਰਨ ਵਾਲੇ ਲੋਕਾਂ ਦੀਆਂ ਖੁਸ਼ੀਆਂ ਵੀ ਨਾਲ ਹੀ ਲੈ ਗਿਆ। ਅੱਜ ਹਰ ਅੱਖ ਰਾਜਵੀਰ ਦਾ ਨਾਮ ਸੁਣ ਕੇ ਹੀ ਨਮ ਹੋ ਜਾਂਦੀ ਹੈ ਤੇ ਰਾਜਵੀਰ ਬੇਸ਼ੱਕ ਸਰੀਰਕ ਤੌਰ ਤੇ ਇਸ ਦੁਨੀਆ ਤੋਂ ਚਲਾ ਗਿਆ ਪਰ ਆਤਮਿਕ ਤੌਰ ਤੇ ਹਮੇਸ਼ਾ ਹੀ ਸਾਡੇ ਦਿਲਾਂ ਵਿੱਚ ਹਮੇਸ਼ਾ ਵਸਦਾ ਰਹੇਗਾ। ਤੇ ਪਿਛਲੇ ਦਿਨੀ ਉਸ ਦੀ ਆਉਣ ਵਾਲੀ ਇੱਕ ਫਿਲਮ ਦੀ ਅਨਾਉਂਸਮੈਂਟ ਕੀਤੀ ਗਈ ਸੀ ਜਿਸ ਦਾ ਨਾਮ ਯਮਲਾ ਹੈ, ਜੋ ਕਿ ਆਉਣ ਵਾਲੀ ਅਠਾਈ ਨਵੰਬਰ ਨੂੰ ਰਿਲੀਜ਼ ਹੋ ਰਹੀ ਹੈ। ਤੇ ਉਸ ਫਿਲਮ ਦੇ ਟ੍ਰੇਲਰ ਲਾਂਚ ਮੌਕੇ ਫਿਲਮ ਦੀ ਪੂਰੀ ਟੀਮ ਤੇ ਕਾਸਟ ਵੱਲੋਂ ਵੱਡੇ ਪੱਧਰ ਤੇ ਫਿਲਮ ਦਾ ਟ੍ਰੇਲਰ ਲਾਂਚ ਕੀਤਾ ਗਿਆ ਤੇ ਟ੍ਰੇਲਰ ਲਾਂਚ ਦੇ ਮੌਕੇ ਪਰ ਉਸ ਦੇ ਪਰਿਵਾਰ ਨੂੰ ਵੀ ਸੱਦਾ ਦਿੱਤਾ ਗਿਆ ਤੇ ਰਾਜਵੀਰ ਜਵੰਦੇ ਦਾ ਪਰਿਵਾਰ ਉਸ ਮੌਕੇ ਪਹੁੰਚਿਆ ਤੇ ਉਸ ਦੀ ਮਾਂ, ਪਤਨੀ ਤੇ ਬੱਚੇ ਵੀ ਪਹੁੰਚੇ। ਤੇ ਰਾਜਵੀਰ ਦੇ ਕਲਾਕਾਰ ਸਾਥੀ ਐਮੀ ਵਿਰਕ, ਕੁਲਵਿੰਦਰ ਬਿੱਲਾ, ਕੰਵਰ ਗਰੇਵਾਲ, ਮਨਕੀਰਤ ਔਲਖ, ਗੁਰਪ੍ਰੀਤ ਘੁੱਗੀ ਤੇ ਹੋਰ ਵੀ ਨਾਮੀ ਸਿਤਾਰੇ, ਫਿਲਮ ਦੇ ਪ੍ਰੋਡਿਊਸਰ ਤੇ ਡਾਇਰੈਕਟਰ ਵੀ ਵਿਸ਼ੇਸ਼ ਤੌਰ ਤੇ ਪਹੁੰਚੇ। ਹਰ ਕਿਸੇ ਨੇ ਰਾਜਵੀਰ ਦੀ ਫਿਲਮ ਨੂੰ ਦੇਖਣ ਦੀ ਅਪੀਲ ਕੀਤੀ ਤੇ ਸਭ ਨੇ ਰਾਜਵੀਰ ਲਈ ਦੋ ਦੋ ਸ਼ਬਦ ਕਹੇ। ਤੇ ਉੱਥੇ ਹੀ ਰਾਜਵੀਰ ਦੀ ਧੀ ਅਮਾਨਤ ਕੌਰ ਨੇ ਵੀ ਆਪਣੇ ਪਿਤਾ ਨੂੰ ਸ਼ਰਧਾ ਦੇ ਫੁੱਲ ਭੇਟ ਕਰਦਿਆਂ ਫਿਲਮ ਦੇਖਣ ਦੀ ਅਪੀਲ ਕੀਤੀ ਤੇ ਉੱਥੇ ਹੀ ਉਸ ਨੇ ਹਾਲ ਵਿੱਚ ਬੈਠੇ-ਬੈਠੇ ਕੁਝ ਅਜਿਹਾ ਕਰ ਦਿੱਤਾ ਕਿ ਹਰੇਕ ਦੇਖਣ ਵਾਲੇ ਦੀ ਅੱਖ ਨਮ ਹੋ ਗਈ ਤੇ ਹਰ ਬੰਦੇ ਨੇ ਉਸ ਦੀ ਕਲਾ ਨੂੰ ਸਰਾਹਿਆ। ਤਾਂ ਤੁਹਾਨੂੰ ਦੱਸ ਦਿੰਦੇ ਹਾਂ ਕਿ ਜਦੋਂ ਯਮਲਾ ਫਿਲਮ ਦਾ ਟ੍ਰੇਲਰ ਚੱਲ ਰਿਹਾ ਸੀ ਤਾਂ ਰਾਜਵੀਰ ਦੀ ਧੀ ਨੇ ਇੱਕ ਬਹੁਤ ਹੀ ਸੋਹਣੀ ਫਿਲਮ ਦੇ ਬਾਰੇ ਪੇਂਟਿੰਗ ਤਿਆਰ ਕਰ ਦਿੱਤੀ, ਜੋ ਕਿ ਮਿੰਟਾਂ ਸਕਿੰਟਾਂ ਦੇ ਵਿੱਚ ਹੀ ਤਿਆਰ ਕੀਤੀ ਤੇ ਬਹੁਤ ਹੀ ਸੁੰਦਰ ਸੀ। ਤੇ ਜਦੋਂ ਉਹ ਪੇਂਟਿੰਗ ਸਭ ਨੇ ਦੇਖੀ ਤਾਂ ਹਰ ਕਿਸੇ ਦੀਆਂ ਅੱਖਾਂ ਦੇ ਵਿੱਚੋਂ ਅੱਥਰੂ ਆ ਗਏ। ਤੇ ਉੱਥੇ ਹੀ ਰਾਜਵੀਰ ਦੀ ਮਾਂ ਨੇ ਵੀ ਜਦੋਂ ਆਪਣੇ ਪੁੱਤ ਦੀ ਫਿਲਮ ਬਾਰੇ ਲੋਕਾਂ ਨੂੰ ਦੇਖਣ ਦੀ ਅਪੀਲ ਕੀਤੀ ਤਾਂ ਉਹ ਭੁੱਬਾਂ ਮਾਰ-ਮਾਰ ਕੇ ਰੋਣ ਲੱਗ ਪਈ, ਕਿਉਂਕਿ ਨੌਜਵਾਨ ਪੁੱਤ ਦਾ ਦੁਨੀਆ ਤੋਂ ਜਾਣਾ ਕੋਈ ਸੌਖੀ ਗੱਲ ਨਹੀਂ ਹੁੰਦੀ। ਤੇ ਬਾਕੀ ਰਾਜਵੀਰ ਤਾਂ ਹੈ ਹੀ ਲੋਕਾਂ ਦਾ ਚਹੇਤਾ ਇਨਸਾਨ ਸੀ ਤੇ ਬਾਕੀ ਰਾਜਵੀਰ ਵੀ ਸਾਡੇ ਦਿਲਾਂ ਦੇ ਵਿੱਚ ਹਮੇਸ਼ਾ ਹੀ ਜਿਉਂਦਾ ਰਹੇਗਾ। ਤੇ ਹੁਣ ਤੁਸੀਂ ਦੇਖੋ ਰਾਜਵੀਰ ਦੀ ਧੀ ਦੀ ਉਹ ਵੀਡੀਓ ਜਿਸ ਵਿੱਚ ਉਸਨੇ ਆਪਣੇ ਪਿਤਾ ਦੀ ਫਿਲਮ ਯਮਲਾ ਦੀ ਬਾਕਮਾਲ ਪੇਂਟਿੰਗ ਤਿਆਰ ਕੀਤੀ ਤੇ ਉਸਦੇ ਪਰਿਵਾਰ ਤੇ ਕਲਾਕਾਰ ਸਾਥੀਆਂ ਨੇ ਵੀ ਫਿਲਮ ਦੇ ਬਾਰੇ ਕੀ ਕੀ ਕਿਹਾ।
ਆਹ ਟ੍ਰੇਲਰ ਦੇਖ ਕੇ ਮੈਨੂੰ ਐਵੇਂ ਲੱਗ ਰਿਹਾ ਪਾਪਾ ਹੁਣੀ ਇੱਥੇ ਖੜ੍ਹੇ ਨੇ। ਆਹ ਜਿਹੜਾ ਪੋਸਟਰ ਹੈਗਾ, ਐਂ ਲੱਗਦਾ ਇਹ ਪਾਪਾ ਬਸ ਐਕਟਿੰਗ ਕਰਕੇ ਖੜ੍ਹੇ ਨੇ, ਵੀ ਸਟੈਚੂ ਬਣ ਕੇ ਵੀ ਐਂ ਜਿਵੇਂ ਹੁੰਦਾ ਨਹੀਂ ਸਟੈਚੂ ਵਾਲੀ ਗੇਮ ਹੁੰਦੀ ਹੈ ਵੀ ਫਰੀਜ਼ ਗੋ, ਐਂ ਲੱਗ ਰਿਹਾ ਜਿਵੇਂ ਪਾਪਾ ਇੱਕ ਗੇਮ ਖੇਡਦੇ ਨੇ। ਪਰ ਆਹ ਟ੍ਰੇਲਰ ਦੇਖ ਕੇ ਹੁਣ ਮੈਨੂੰ ਐਵੇਂ ਵੀ ਲੱਗ ਰਿਹਾ ਵੀ ਮੈਂ ਆਪਦੇ ਪਾਪਾ ਨੂੰ ਭੁੱਲ ਗਈ ਕਿ ਉਹ ਹੈ ਨਹੀਂ ਇਹ ਦੁਨੀਆ 'ਚ, ਪਰ ਮੈਂ ਉਹਨਾਂ ਨੂੰ ਹਜੇ ਵੀ ਯਾਦ ਕਰਦੀ ਹਾਂ, ਉਹ ਮੇਰੇ ਦਿਲ 'ਚ ਹੈਗੇ ਨੇ। ਤਾਂ ਮੈਂ ਬਸ ਉਹਨਾਂ ਨੂੰ ਯਾਦ ਕਰਦੀ ਰਹਿੰਦੀ ਹਾਂ, ਰੋਜ਼ ਪਾਠ ਕਰਦੀ ਰਹਿੰਦੀ ਹਾਂ।
Rajvir jawanda ਲਈ ਅਰਦਾਸਾਂ ਬੇਨਤੀਆਂ ਕੀਤੀਆਂ ਸੀ, ਉਹਨੂੰ ਬਹੁਤ ਪਿਆਰ ਦਿੱਤਾ ਸੀ। ਇਸੇ ਤਰ੍ਹਾਂ ਹੀ ਤੁਸੀਂ ਉਹਦੀ ਆਉਣ ਵਾਲੀ ਫਿਲਮ ਯਮਲਾ ਨੂੰ ਇਸੇ ਤਰ੍ਹਾਂ ਹੀ ਪਿਆਰ ਦੇਣਾ। ਉਹਦੇ ਥੋੜ੍ਹੇ ਦਿਨਾਂ ਤੱਕ ਆ ਰਹੀ ਫਿਲਮ ਤੁਸੀਂ ਸਾਰੇ ਪਰਿਵਾਰਾਂ ਸਮੇਤ ਦੇਖਣ ਜਾਇਓ, ਰਾਜਵੀਰ ਨੂੰ ਤੇ ਸਾਰੀ ਆਡੀਅੰਸ ਨੂੰ ਤੁਸੀਂ ਦੇਖਿਓ। ਮੈਂ ਸਾਰਿਆਂ ਦਾ ਬਹੁਤ ਧੰਨਵਾਦ ਕਰਦੀ ਹਾਂ ਜਿਨ੍ਹਾਂ ਨੇ ਰਾਜਵੀਰ ਨੂੰ ਇੰਨਾ ਪਿਆਰ ਦਿੱਤਾ, ਇੰਨੀਆਂ ਅਰਦਾਸਾਂ ਬੇਨਤੀਆਂ ਕੀਤੀਆਂ। ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ। ਸਤਿ ਸ਼੍ਰੀ ਅਕਾਲ।
ਇੰਨਾ ਹੀ ਬਹੁਤ ਵੱਡਾ ਜਿਗਰਾ ਹੈ ਮਾਂ ਸਾਡੀ ਦਾ ਕਿ ਇੰਨਾ ਤੁਹਾਡੇ ਨਾਲ ਬੋਲ।
ਬਸ ਇੱਕੋ ਹੀ ਬੇਨਤੀ ਹੈ ਬਾਬਾ, ਅਠਾਈ ਨਵੰਬਰ ਨੂੰ ਯਮਲਾ ਜ਼ਰੂਰ ਦੇਖਣ ਜਾਇਓ। ਉਹਨੂੰ ਸੱਚੀ ਤੇ ਸੁੱਚੀ ਸ਼ਰਧਾਂਜਲੀ ਹੈ। ਜ਼ੋਰਦਾਰ ਤਾੜੀਆਂ ਮਾਰੋ ਯਾਰ ਉਸ ਸਰਮੌਰ ਗਾਇਕ ਵਾਸਤੇ। ਜਿਉਂਦਾ ਰਹੇ ਬਾਬਾ। ਜੇ ਕਿਤੇ ਹੁੰਦਾ ਨਾ ਰਾਜਵੀਰ, ਤੇਰੇ ਮੈਂ ਬੜੀਆਂ ਝੇਡਾਂ ਕਰਨੀਆਂ ਨੇ। ਐਡੀ ਵਧੀਆ ਫਿਲਮ ਬਣਾਈ ਆ, ਤੂੰ ਦੁਬਾਰਾ ਫੇਰ ਕਿਤੇ ਆ ਜਾ ਓਏ ਬਾਬਾ ਬਣ ਕੇ।
ਜਿੱਦਾਂ ਦੀ ਤੇਰੀ ਆਵਾਜ਼ ਹੈ, ਤੂੰ ਭਾਵੇਂ ਮਾਈਕ ਨਾ ਫੜਿਆ ਕਰ, ਇਹ ਲਾਗੇ ਖੜੇ ਬੰਦੇ ਨੂੰ ਪਤਾ ਲੱਗਦਾ ਕੀ ਬੀਤਦੀ ਹੈ। ਚਲੋ, ਗॉड ਬਲੈਸ you. ਬਹੁਤ ਅੱਛਾ ਆਰਟਿਸਟ ਹੈ, ਲਾਈਫ 'ਚ ਵੀ ਤੇ ਬੋਲਣ 'ਚ ਵੀ ਥੋੜਾ ਲਾਊਡ ਹੈ, ਪਰ ਇਦਾਂ ਦੇ ਲੋਕ ਫੁੱਲ ਆਫ ਲਾਈਫ ਹੁੰਦੇ ਆ। ਮੈਂ ਕਹਿੰਦਾ ਪਰਮਾਤਮਾ ਸਾਰਾ ਕੁਝ ਦਿੱਤਾ ਜ਼ਿੰਦਗੀ 'ਚ, ਬਾਕੀ ਵੀ ਦੇ ਦੇਈਂ, ਪਰ ਥੋੜਾ ਜਿਹਾ ਇਹਦੇ ਵਰਗਾ ਜਿਉਣਾ ਵੀ ਦੇ ਦੇਈਂ ਯਾਰ। ਇੱਕ ਵਾਰੀ ਸੰਘੇ ਲਈ ਵੀ ਤਾਲੀਆਂ ਮਾਰ ਦਿਓ। ਕਈ ਵਾਰੀ ਲੋਕਾਂ ਨੂੰ ਲੱਗਦਾ ਕਿ ਬੜਾ ਵੀਅਰਡ ਕਈ ਵਾਰੀ ਚੀਜ਼ਾਂ ਲੱਗਦੀਆਂ, ਪਰ ਇਦਾਂ ਦੇ ਬੰਦੇ ਫੁੱਲ ਆਫ ਲਾਈਫ ਹੁੰਦੇ ਨੇ, ਮੌਲਾ ਲੋਕ ਹੁੰਦੇ ਨੇ। ਇਹ ਮੌਲਾ ਆਰਟਿਸਟ ਹੈ, ਅੰਦਰੋਂ ਫਕੀਰ ਹੈ। ਬਹੁਤ ਅੱਛੇ, ਸ਼ਾਬਾਸ਼ ਪੁੱਤਰਾ, ਜਿਉਂਦਾ ਵਸਦਾ ਰਹਿ ਕਾਕਾ। ਮੈਂ ਜਿਨ੍ਹਾਂ ਲੋਕਾਂ ਦੇ ਅੰਦਰ ਇੱਕ ਸਪਾਰਕ, ਇੱਕ ਅੱਗ ਦੇਖਦਾ ਨਾ, ਗਰੋ ਕਰਦਿਆਂ ਦੇਖਦਾ, ਉਹਨਾਂ ਨੂੰ ਪਤਾ ਲੱਗਦਾ ਕਿ ਇਹਨਾਂ ਦੇ ਅੰਦਰ ਉਹ ਲਰਨਿੰਗ ਫਾਇਰ ਕਿੰਨੀ ਹੈ। ਉਹ ਫਾਇਰ ਸੀ ਰਾਜਵੀਰ ਦੇ ਅੰਦਰ, ਉਹਦੇ ਅੰਦਰ ਇੱਕ ਹਲੀਮੀ, ਉਹਦੇ ਅੰਦਰ ਇੱਕ ਨਿਮਰਤਾ। ਮੈਂ ਇਹ ਜ਼ਰੂਰ ਕਵਾਂਗਾ ਕਿ ਇਹੋ ਜਿਹਾ ਕਲਾਕਾਰ, ਇਹੋ ਜਿਹਾ ਫਨਕਾਰ, ਇਹ ਤਾਂ ਸੈਕੰਡਰੀ ਹੈ, ਇਹਨੂੰ ਛੱਡ ਦਿਓ, ਇੱਕ ਪਾਸੇ ਰੱਖ ਦਿਓ। ਇਹੋ ਜਿਹਾ ਪੁੱਤ ਜੰਮਣਾ ਹੀ ਬੜਾ ਔਖਾ ਘਰਾਂ ਦੇ ਵਿੱਚ, ਇਦਾਂ ਦੇ ਧੀ ਪੁੱਤ ਜੰਮਣੇ ਬੰਦ ਹੋ ਗਏ। ਸਮਾਂ ਹੀ ਕਿੱਦਾਂ ਦਾ ਆ ਗਿਆ, ਇਹੋ ਜਿਹੇ ਅਦਬ ਨਾਲ ਭਰਿਆ ਇਨਸਾਨ। ਮੈਂ ਪਰਸੋਂ ਚੌਥ ਨਾ ਮੇਰੇ ਕੋਲ ਵੌਇਸ ਨੋਟ ਸੀਗੇ, ਮੈਂ ਉਹਨੂੰ ਕਿਸੇ ਫੰਕਸ਼ਨ ਲਈ ਕੁਝ ਕਿਹਾ ਸੀ, ਪਰ ਸਾਨੂੰ ਤਾਂ ਲੋਕਾਂ ਨੇ ਇਹੀ ਕਹਿਣਾ ਹੁੰਦਾ ਵੀ ਉਹਨੂੰ ਬਿੱਲੇ ਨੂੰ ਕਹਿ ਕੇ ਪੈਸੇ ਘਟਾ ਦਿਓ ਜੀ, ਰਾਜਵੀਰ ਨੂੰ ਕਹਿ ਕੇ। ਪਰ ਉਹਦੇ ਵੌਇਸ ਨੋਟ ਕਿਤੇ ਮੈਂ ਤੁਹਾਨੂੰ ਸੁਣਾਵਾਂ, ਉਹ ਬੰਦਾ ਵਿਛ ਜਾਂਦਾ ਸੀ ਕਿ ਭਾਜੀ ਇੰਨੇ ਕੁ ਮੈਂ ਕਰ ਦੂੰਗਾ, ਬਾਕੀ ਤੁਸੀਂ ਵੱਡੇ ਭਰਾ ਹੋ, ਤੁਸੀਂ ਜੋ ਕਹਿ ਦੋਗੇ ਮੈਂ ਜਾਊਂਗਾ, ਮੈਂ ਬਾਅਦ ਚ ਪੁੱਛੂੰਗਾ ਭਾਜੀ ਉਹਨਾਂ ਨੇ ਕੀ ਦੇਣਾ। ਉਹ ਸੁਣ ਕੇ ਮੇਰਾ ਰੁੱਗ ਭਰਿਆ ਗਿਆ ਕਿ ਅੱਜ ਇੰਨੀ ਇਨਸਾਨੀਅਤ ਵਾਲੇ ਬੱਚੇ ਹੀ ਨਹੀਂ ਮਿਲਦੇ, ਬਾਕੀ ਤੇ ਗੱਲਾਂ ਛੱਡੋ, ਇਹੋ ਜਿਹੇ ਇਨਸਾਨ ਆਉਣੇ ਹੀ ਬੰਦ ਹੋ ਗਏ ਧਰਤੀ ਤੇ। ਕਿੰਨਾ ਨਿੱਘਾ ਇਨਸਾਨ ਸੀ ਉਹ, ਨਿੱਘ ਹੀ ਖਤਮ ਹੋ ਗਿਆ ਦੁਨੀਆ 'ਚ।
ਪੰਜਾਬ ਦੀ ਹਰ ਅਪਡੇਟ ਸਭ ਤੋਂ ਪਹਿਲਾਂ ਦੇਖਣ ਦੇ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ।